ਮਾਜਰਾ ਟੀ ਪੁਆਇੰਟ ਦੇ ਪਾਵਰ ਗ੍ਰਿਡ 'ਚ ਲੱਗੀ ਭਿਆਨਕ ਅੱਗ। ਦੂਰ ਦੂਰ ਤੱਕ ਫੈਲੀਆਂ ਅੱਗ ਦੀਆਂ ਲਪਟਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Majra T point ਤੇ ਸਵੇਰੇ ਤਕਰੀਬਨ 6 ਵਜੇ ਦੇ ਕਰੀਬ ਗ੍ਰਿਡ ਨੂੰ ਅੱਗ ਲੱਗੀ ਹੈ ਅਤੇ ਬਿਜਲੀ ਵਿਭਾਗ ਦੇ ਗ੍ਰਿਡ ਨੂੰ ਅੱਗ ਲੱਗਣ ਤੋਂ ਬਾਅਦ ਅੱਗ ਦੀਆਂ ਲਪਟਾਂ ਇੰਨੀ ਜ਼ਿਆਦਾ ਸਨ ਕਿ ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਦਿਖਾਈ ਦੇ ਰਹੀਆਂ ਸਨ ਅਤੇ ਮੌਕੇ ਤੇ ਕਾਫੀ ਲੋਕ ਵੀ ਇਕੱਠੇ ਹੋਏ ਹੋਏ ਸਨ ਅਤੇ ਉੱਥੇ ਬਲਾਸਟ ਵੀ ਹੋਏ ਨੇ, ਜਿਸ ਤੋਂ ਬਾਅਦ ਕੀ ਕਹਿਣਾ ਹੈ ਐਸਡੀਓ ਦਾ, ਜੋ ਕਿ ਬਿਜਲੀ ਵਿਭਾਗ ਦੇ ਐਸਡੀਓ ਉੱਥੇ ਪੁੱਜੇ ਹੋਏ ਸਨ ਇਸ ਮਾਮਲੇ ਨੂੰ ਲੈ ਕੇ ਅਤੇ ਕਿੰਨਾ ਕੁ ਨੁਕਸਾਨ ਹੋਇਆ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਇਹ ਜੀ ਸਵੇਰੇ 6:07 ਤੇ ਬਲਾਸਟ ਹੋਇਆ ਹੈ ਤੇ ਤਕਨੀਕੀ ਕਾਰਨ ਕਰਕੇ ਉਸ ਤੋਂ ਬਾਅਦ ਇਹ ਅੱਗ ਲੱਗੀ ਹੈ ਤੇ ਇਹ ਟਰਾਂਸਮਿਸ਼ਨ ਦੇ ਅੰਦਰ ਆਉਂਦਾ ਹੈ। ਉਹ ਬੈਟਰ ਉਹ ਦੱਸ ਸਕਦੇ ਨੇ ਕਿ ਕੀ ਐਕਚੁਅਲ 'ਚ ਹੋਇਆ ਕੀ ਹੈ।
ਹੁਣ ਤੱਕ ਕੀ ਸਾਹਮਣੇ ਆਇਆ ਤੁਹਾਨੂੰ, ਕੀ ਲੱਗਿਆ?
ਹਜੇ ਤੱਕ ਜੀ ਕੁਝ ਪ੍ਰੋਟੈਕਸ਼ਨ ਟੀਮ ਇਹਨਾਂ ਨਾ ਦੱਸ ਨਹੀਂ ਸਕਦੇ, ਉਹਨਾਂ ਨੇ ਆ ਕੇ ਚੈੱਕ ਕਰਨਾ ਵੀ ਕੀ ਫੋਲਟ ਆਇਆ ਹੈ, ਅੰਦਰੂਨੀ ਫੋਲਟ ਹੈ ਕਿ ਕਿਤੇ ਬਾਹਰੋਂ ਹੈ ਕੋਈ ਫੋਲਟ।
ਤੁਹਾਨੂੰ ਕਿੰਨੇ ਵਜੇ ਫੋਨ ਗਿਆ ਜੀ?
ਮੈਨੂੰ ਤਾਂ ਫੋਨ ਇੱਧਰੋਂ ਕਿਸੇ ਫੈਕਟਰੀ ਵਾਲੇ ਦਾ ਗਿਆ ਜੀ ਐਕਚੁਅਲ 'ਚ ਤੇ ਹਾਂਜੀ 6:15 ਤੇ ਫੋਨ ਗਿਆ, 6:15 ਤੇ ਫੋਨ ਗਿਆ ਜੀ, 6:30 ਅਸੀਂ ਪਹੁੰਚ ਗਏ ਸੀ, ਅਧਿਕਾਰੀਆਂ ਨੂੰ ਸੂਚਿਤ ਕਰਤਾ ਸੀ।
ਵਰਕਰਾਂ ਇੱਥੋਂ ਕਰਮਚਾਰੀਆਂ ਨੇ ਨਹੀਂ ਕੀਤਾ? ਅੱਛਾ ਜੀ। ਐਕਸੀਅਨ ਸਾਹਿਬ ਵੀ ਉਦੋਂ ਹੀ ਆ ਗਏ?
ਐਕਸ਼ਨ ਸਾਹਿਬ ਤਾਂ ਹਾਂਜੀ ਉਦੋਂ ਹੀ ਆ ਗਏ ਸੀ। ਐਕਸ਼ਨ ਸਾਹਿਬ ਇਹਨਾਂ ਵਾਲੇ ਆਏ ਸੀ, ਜੋ ਟਰਾਂਸਮਿਸ਼ਨ ਹੈ ਅਲੱਗ ਡਿਪਾਰਟਮੈਂਟ ਹੈ ਜੀ। ਹਾਂਜੀ,
ਤੇ ਹੁਣ ਜਿਵੇਂ ਇੱਥੇ ਗੱਡੀਆਂ ਪਹੁੰਚੀਆਂ, ਕਿੰਨੀਆਂ ਕੁ ਹੁਣ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ?
ਦੇਖੋ ਜੀ ਚੌਥੀ ਗੱਡੀ ਆਈ ਹੈ ਹੁਣ, ਤਿੰਨ ਪਹਿਲਾਂ ਆ ਚੁੱਕੀ ਹੈ। ਕੰਟਰੋਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਹੈ। ਬਾਕੀ ਸਪਲਾਈ ਅਸੀਂ ਬਹਾਲ ਕਰ ਦਿੱਤੀ ਹੈ, ਆਪਣਾ ਉੱਧਰੋਂ ਖਰੜ ਤੋਂ ਚਲਵਾ ਦਿੱਤਾ ਸਰ।
ਅੱਛਾ ਜੀ। ਕਿੰਨੇ ਕੁ ਪਿੰਡਾਂ ਦੀ? ਸਾਰਿਆਂ ਦੀ ਤਕਰੀਬਨ
ਸਾਰੇ ਨਹੀਂ ਚੱਲੇ ਜੀ, ਥੋੜ੍ਹਾ ਲੋਡ ਡਿਸਟਰੀਬਿਊਟ ਕਰਕੇ ਚਲਾਉਣਾ ਪੈਣਾ ਸਾਨੂੰ।
ਕਿੰਨੇ ਕਿੰਨੇ ਕੁ ਪਿੰਡਾਂ ਦੀ ਸਪਲਾਈ ਚਾਲੂ ਕਰ ਦਿੱਤੀ?
ਹਜੇ ਜੀ ਫਿਲਹਾਲ ਅਸੀਂ ਜਿਹੜੇ ਮਿਲਟਰੀ ਇੰਜੀਨੀਅਰਿੰਗ ਸਰਵਿਸ ਹੋ ਗਿਆ, ਆਪਣੇ ਕੈਂਸਰ ਹੋਸਪਿਟਲ ਹੋ ਗਿਆ, ਅਸੈਂਸ਼ੀਅਲ ਸਰਵਿਸ ਨੇ ਉਹ ਚਲਾਈਆਂ ਹਜੇ।
ਜਿਹੜੀ ਐਮਰਜੈਂਸੀ ਜਿੱਥੇ
ਐਮਰਜੈਂਸੀ ਵਾਲੀ ਜਿਹੜੀ ਫੀਡਰ ਨੇ ਨਾ ਉਹ ਚਲਵਾਤੇ ਅਸੀਂ, ਬਾਕੀ ਪਿੰਡਾਂ ਨੂੰ ਹੌਲੀ ਹੌਲੀ ਕਰਕੇ ਅਸੀਂ ਬਹਾਲ ਕਰ ਦਾਂਗੇ। ਸਪਲਾਈ ਅਸੀਂ ਉੱਧਰੋਂ ਚਾਰਜ ਕਰ ਲਈ ਲਾਈਨ ਆਪਣੀ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਤੁਹਾਡੇ ਹਿਸਾਬ ਨਾਲ?
ਨੁਕਸਾਨ ਤਾਂ ਦੇਖੋ ਜੀ ਕਾਫੀ ਕੋਸਟਲੀ ਆਈਟਮ ਹੈ ਟਰਾਂਸਫਾਰਮਰ 100 MVA ਦਾ, ਨੁਕਸਾਨ ਤਾਂ ਹੋਇਆ, ਬਾਕੀ ਟੋਟਲ ਅਸੈਸਮੈਂਟ ਬਾਅਦ 'ਚ ਹੀ ਪਤਾ ਲੱਗ ਸਕਦੀ ਹੈ ਜੀ ਹਜੇ।
ਤੇ ਬਣਨ ਨੂੰ ਕਿੰਨਾ, ਜੇ ਆਪਾਂ ਆਪਣੇ ਮਾਜਰਾ ਗ੍ਰਿਡ ਦੀ ਗੱਲ ਕਰੀਏ, ਇਹਨੂੰ ਬਣਨ ਨੂੰ ਕਿੰਨਾ ਟਾਈਮ ਲੱਗ ਜੂਗਾ ਜੇ ਦੁਬਾਰਾ ਇਸ ਤਰ੍ਹਾਂ ਤਿਆਰ ਕਰਨਾ ਪਵੇ?
ਨਹੀਂ ਜੀ, ਬਣਨ 'ਚ ਟਾਈਮ ਨਹੀਂ ਲੱਗਦਾ, ਉਹ ਤਾਂ ਇੱਕ ਵਾਰ ਅਸੈਸ ਹੋ ਜੇ ਕਿ ਕੀ ਕੀ ਨੁਕਸਾਨ ਹੈ, ਫਿਰ ਤਾਂ ਇਹ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ। ਬਾਕੀ ਇਹ ਬੈਟਰ ਇਹਨਾਂ ਦੀ ਵਰਕਿੰਗ ਇਹ ਦੱਸ ਸਕਦੇ ਨੇ ਬੈਟਰ ਕਿ ਕਿੰਨਾ ਕੁ ਟਾਈਮ ਲੱਗੂਗਾ।
ਤੇ ਸਰ ਜੇ ਆਪਾਂ ਗੱਲ ਕਰੀਏ ਅੱਗ ਬੁਝਾਊ ਯੰਤਰ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਇਹੋ ਜਿਹੀ ਥਾਂ ਤੇ ਹੁੰਦੀ ਹੈ, ਪਰ ਅੱਜ ਵੀ ਸਾਡੇ ਇੱਥੇ ਬਾਲਟੀਆਂ ਨਾਲੇ ਅੱਗ ਬੁਝਾਈ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਬਾਕੀ ਸਾਡੀ ਬਿਲਕੁਲ ਜੀ। ਨਹੀਂ ਜੀ, ਦੇਖੋ ਜਿਹੜੀ
ਤੇ ਕੀ ਆਪਾਂ ਨੂੰ ਲੋੜ ਨਹੀਂ ਪੈਂਦੀ? ਕਦੇ ਮਹਿਕਮੇ ਨੇ ਸੋਚਿਆ ਨਹੀਂ ਕਿ ਇੱਥੇ ਵੀ ਗੱਡੀ ਖੜੀ ਹੋਵੇ?
ਨਹੀਂ ਜੀ ਨਹੀਂ, ਗੱਡੀ ਦੀ ਫਾਇਰ ਐਕਸਟਿੰਗਸ਼ਰ ਤਾਂ ਹੁੰਦੇ ਹੀ ਨੇ, ਸਾਰੇ ਅਵੇਲੇਬਲ ਨੇ, ਪਰ ਇਹ ਅੱਗ ਇੰਨੇ ਜ਼ਿਆਦਾ ਹਾਈ ਲੈਵਲ ਦੀ ਸੀ ਕਿ ਇਹਨਾਂ ਯੰਤਰਾਂ ਨਾਲ ਕੰਟਰੋਲ ਕਰਨਾ ਮੁਸ਼ਕਿਲ ਸੀ। ਫਾਇਰ ਬ੍ਰਿਗੇਡ ਦੀ ਤਾਂ ਵਰਤੋਂ ਹੋਣੀ ਹੀ ਸੀ ਇੱਥੇ।
ਤੇ ਹੁਣ ਅਪੀਲ ਕੀ ਕਰਨਾ ਚਾਹੋਗੇ ਖਾਸ?
ਜਿਹੜੇ ਟਰੈਂਚ 'ਚ ਅੱਗ ਲੱਗਦੀ ਹੈ ਨਾ ਜੀ, ਉਹ ਹੁਣ ਦੇਖੋ ਤੁਹਾਡੇ ਸਾਹਮਣੇ ਦੋ ਥਾਵਾਂ 'ਤੇ ਅੱਗ ਲੱਗੀ ਹੈ। ਟਰਾਂਸਫਾਰਮਰ ਦੀ ਅੱਗ ਜਾਂ ਆਪਾਂ ਬੁਝਾ ਸਕਦੇ ਹਾਂ, ਟਰੈਂਚਾਂ 'ਚ ਬੁਝਾ ਸਕਦੇ ਹਾਂ। ਇਸ ਕਰਕੇ ਬਾਲਟੀਆਂ ਦਾ ਉਪਯੋਗ ਕੀਤਾ ਜਾ ਰਿਹਾ, ਮਿੱਟੀ ਨਾਲ ਟਰੈਂਚਾਂ ਦੀ ਅੱਗ ਬੁਝਾਈ ਜਾ ਰਹੀ ਹੈ।
ਤੇ ਹੁਣ ਅਪੀਲ ਕੀ ਕਰਨਾ ਚਾਹੋਗੇ, ਖਾਸ ਕਰ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਲੋਕਾਂ ਦੇ ਵਿੱਚ ਜ਼ਿਆਦਾਤਰ ਇਹੀ ਚੀਜ਼ ਨੂੰ ਲੈ ਕੇ ਸ਼ਸ਼ੋਪੰਜ ਰਹੇਗੀ ਕਿ ਬਿਜਲੀ ਗੁੱਲ ਹੋ ਚੁੱਕੀ ਹੈ ਜਾਂ ਆਈ?
ਨਹੀਂ ਜੀ ਨਹੀਂ, ਬਿਜਲੀ ਗੁੱਲ ਨਹੀਂ। ਸਾਡੀ ਕੋਸ਼ਿਸ਼ ਹੈ ਕਿ ਛੇਤੀ ਛੇਤੀ ਬਹਾਲ ਕਰੀਏ। ਬਾਕੀ ਅਸੀਂ ਮੇਨ ਐਸੈਂਸ਼ੀਅਲ ਸਰਵਿਸ ਅਸੀਂ ਬਹਾਲ ਕਰ ਚੁੱਕੇ ਹਾਂ। ਹੁਣ ਹੌਲੀ ਹੌਲੀ ਕਰਕੇ ਅਸੀਂ ਸਾਰੇ ਸਪਲਾਈ ਬਹਾਲ ਕਰ ਦਾਂਗੇ।
ਠੀਕ ਹੈ ਸਰ, ਸ਼ੁਕਰੀਆ।
ਹਾਂਜੀ, ਜਲਦੀ ਹੋ ਜਾਣੀ ਹੈ ਬਹਾਲ।